ਉਹ ਅਸੀਂ YouTube ਤੋਂ ਹੀ ਇਹ ਵੇਖ ਕੇ ਚਾਲੂ ਕੀਤਾ ਸੀ ਤੇ ਪਹਿਲਾਂ ਤੇ ਸਾਡਾ ਵੀ ਮਨ ਜਿਹਾ ਡੋਲ ਗਿਆ ਸੀ, ਕਿਉਂਕਿ ਇੱਕ ਸਾਲ ਸਾਨੂੰ ਹੋ ਗਿਆ ਸੀ ਚਾਲੂ ਕੀਤਿਆਂ ਨੂੰ ਤੇ ਕੁਝ ਸੇਲ ਦਾ ਕਿ ਅਜੇ ਵੀ ਜਿਹੜਾ ਨਾ ਕਿ ਮੈਂ ਲਾਇਆ ਹਿਸਾਬ ਕਿ 99% ਲੋਕਾਂ ਨੂੰ ਨਹੀਂ ਜੀ ਪਤਾ ਇਹਦੇ ਬਾਰੇ। ਕੋਈ ਵੀ ਆਣ ਕੇ ਸਾਨੂੰ ਪੁੱਛਦੇ, ਇਹਦਾ ਕਲਰ ਹੀ ਇੱਕ ਇਦਾਂ ਦਾ ਵਾ, ਲੋਕ ਕਹਿੰਦੇ ਵੀ ਇਹ ਚਾਹ ਪੱਤੀ ਬਣਾ ਰਹੇ ਜਾਂ ਕੀ ਕਰ ਰਹੇ ਜੇ। ਜਿਵੇਂ ਕਹਿ ਦਿੰਦੇ ਆ ਨਾ ਕਿ ਪੰਜਾਬ ਦੇ ਵਿੱਚ ਕੰਮ ਹੈ ਨਹੀਂ, ਮੈਂ ਆਨਾ ਜੀ ਤੁਹਾਡਾ ਦਿਮਾਗ ਹੈ ਨਹੀਂ। ਪੰਜਾਬ 'ਚ ਜਿੰਨਾ ਕੰਮ ਆ ਜੀ, ਸਾਡੇ ਪ੍ਰਵਾਸੀ ਆਣ ਕੇ ਵੇਖੋ ਕਿੰਨੀ ਕਮਾਈ ਕਰ ਰਹੇ ਆ। ਸਿਰਫ ਸਾਡੇ ਕੀ ਆ ਕਿ ਸਾਨੂੰ ਆਹ ਨੱਕ ਜਿਹੜਾ ਨਾ ਸ਼ਰਮ ਮਾਰਦੀ ਆ ਕਿ ਲੋਕ ਕੀ ਕਹਿਣਗੇ। ਮੈਂ ਪਹਿਲਾਂ ਡਰਾਈਵਰ ਸੀ, ਡਰਾਈਵਰੀ ਤੋਂ ਪਹਿਲਾਂ ਮੈਂ ਕਾਮੇਡੀਅਨ ਵੀ ਰਿਹਾ ਵਾਂ, ਪਰ ਕਿਸਮਤ ਜਿੱਥੇ ਰੱਖੇ ਉੱਥੇ। ਪਰ ਮੈਂ ਨਾ ਆਹ ਜਿਹੜਾ ਕੰਮ ਨਾਲੇ ਪੁੰਨ ਤੇ ਨਾਲੇ ਫਲੀਆਂ, ਨਾਲੇ ਲੋਕਾਂ ਨੂੰ ਜ਼ਹਿਰ ਤੋਂ ਬਚਾ ਰਹੇ ਆ, ਨਾਲੇ ਪ੍ਰੇਰਨਾ ਦੇ ਰਹੇ ਆ। 18 ਤੱਤ ਇਹਦੇ ਆਪਣੇ ਆ, ਚਾਰ ਤੱਤ ਜਿਹੜੇ ਆ ਕਿ ਉਹ ਬੂਟੇ ਨੇ ਧੁੱਪ ਚੋਂ, ਹਵਾ ਚੋਂ, ਚੰਦਰਮਾ ਦੀ ਰੋਸ਼ਨੀ ਦੇ ਵਿੱਚੋਂ, ਪਾਣੀ ਚੋਂ ਜਿਹੜੇ ਆ ਉਹ ਲੈਣੇ ਹੁੰਦੇ ਆ, ਕਿ ਜਿਹੜਾ ਬਾਕੀ ਉਹਨੂੰ ਫਲ ਲੱਗੂਗਾ, ਉਹ ਜਿਹੜਾ ਕਿ ਇਨਸਾਨ ਖਾਊਗਾ, ਇੱਕ ਉਹ ਜ਼ਹਿਰ ਰਹਿਤ ਹੋਊਗਾ ਤੇ ਉਹਦੇ ਨਾਲ ਜਿਹੜਾ ਵਾ ਕਿ ਇਹ ਆਪਣੇ ਸਰੀਰ ਦੀਆਂ ਬਿਮਾਰੀਆਂ ਦਾ ਵੀ ਬਹੁਤ ਚਾਂਸ ਘੱਟ ਜਾਂਦਾ। ਇਹ ਆਸਟ੍ਰੇਲੀਅਨ ਬਰੀਡ ਆ, ਇਹ ਕੁਦਰਤ ਫਾਰਮ ਆ ਮੋਹਾਲੀ ਚੰਡੀਗੜ੍ਹ, ਬਹੁਤ ਵੱਡਾ ਵਾ, ਉਹਨਾਂ ਤੋਂ ਅਸੀਂ ਇਹ ਲਿਆ ਵਾ। ਜਦੋਂ ਅਸੀਂ ਚਾਲੂ ਕੀਤਾ ਸੀ, ਉਦੋਂ ਸਾਡੇ ਇੱਥੇ ਲਾਗੇ ਕਿਸੇ ਨੇ ਕੰਮ ਚਾਲੂ ਨਹੀਂ ਕੀਤਾ, ਸਾਨੂੰ ਗੰਡੋਏ ਨਹੀਂ ਮਿਲ ਰਹੇ। ਫਿਰ ਅਸੀਂ ਬਾਗਬਾਨੀ ਵਾਲਿਆਂ ਨਾਲ ਕੰਟੈਕਟ ਕੀਤਾ, ਖੇਤੀਬਾੜੀ ਵਾਲਿਆਂ ਨਾਲ ਵੀ, ਮੁੜ ਕੇ ਗਾਂਹ ਦੀ ਗਾਂਹ ਦੱਸ ਪੈਂਦੀ ਸਾਨੂੰ, ਫਿਰ ਉੱਥੋਂ ਇਹ ਮਿਲੇ। ਇਹ ਜਿਹੜੀ ਕਿ ਮਰਲੇ ਦੀ ਆਪਾਂ 2.5 ਤੋਂ 3 ਕਿਲੋ ਪਾਉਣੀ ਆ ਤੇ ਕਿੱਲੇ ਦਾ ਤੁਸੀਂ 160 ਮਰਲੇ ਤੇ ਲਾ ਲਓ ਹਿਸਾਬ ਕਿ 4.5 ਕੁਇੰਟਲ ਪਾਉਣੀ, ਤੇ ਜਿਹੜੀ ਦੂਸਰੀ ਚੀਜ਼ ਆਪਾਂ ਪਹਿਲਾਂ ਪਾਉਣੇ ਆ ਉਹ 50% ਘਟਾ ਦੇਣੀ ਆ ਤੇ ਦੂਸਰੇ 6 ਮਹੀਨਿਆਂ ਬਾਅਦ ਉਹ 25% ਹੋਰ ਘਟਾ ਦੇਣੀ ਆ। ਸਾਨੂੰ ਜਿਹੜਾ ਸਾਡਾ ਕਿੱਤਾ ਵਾ, ਉਹ ਕਿੱਤੇ 'ਚ ਸਾਨੂੰ ਵੇਖਣਾ ਚਾਹੀਦਾ ਵਾ ਵੀ ਫਾਇਦਾ ਵਾ ਤੇ ਅਸੀਂ ਉਹਦੇ ਬਾਰੇ ਜਾਣਕਾਰੀ ਵੱਧ ਤੋਂ ਵੱਧ ਲਈਏ। ਸਾਲ ਪਹਿਲਾਂ ਕਦੇ ਤੁਸੀਂ ਵੇਖਿਆ ਸੀ ਕਿਸੇ ਨੂੰ ਅਟੈਕ ਜਾਂ ਸ਼ੂਗਰ ਜਾਂ ਬੀਪੀ? ਇੱਕ ਅਸੀਂ ਨਾ ਨਕਾਰੇ ਹੋਏ ਪਏ ਆ, ਕੰਮ ਹੱਥੀਂ ਜਿਹੜਾ ਕਰਨਾ ਉਹ ਛੱਡ ਘੱਤਿਆ। ਮੇਰੇ ਕੋਲ ਹੁਣ ਪੰਜ ਛੇ ਡੰਗਰ ਆ ਜੀ ਤੇ ਮੈਂ ਇੰਜਨ ਵੀ ਹੈਗਾ, ਹੱਥ ਨਾਲ ਪੱਠੇ ਕੁਤਰਦਾ, ਕਾਪਾ ਵੀ ਹੈਗਾ ਤੇ ਵੱਢਦਾ ਵੀ ਬਹਿ ਕੇ ਹੱਥ ਨਾਲ ਆ ਮੈਂ। ਕਿਉਂ? ਕਿਉਂਕਿ ਫਿਰ ਗੋਡੇ ਗਿੱਟੇ ਤੁਰੇ ਰਹਿਣਗੇ ਤੇ ਜੇ ਆਪਾਂ ਅਸਲੋਂ ਹਥਿਆਰ ਸੁੱਟਦੇ ਮਾਡਰਨ ਬਣ ਗਏ ਤੇ ਆਪਣਾ ਬਹੁਤ ਸਰੀਰ ਦਾ ਨੁਕਸਾਨ ਆ, ਨਾਲੇ ਰੋਟੀਆਂ ਦੋ ਵੱਧ ਖਾ ਲਈਦੀਆਂ ਇੰਨੇ ਨਾਲ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਲੋਹਕੇ ਵਿੱਚ ਪਹੁੰਚੇ ਹਾਂ ਤਾਂ ਇੱਕ ਕਿਸਾਨ ਤਰਸੇਮ ਸਿੰਘ ਕੋਲ ਪਹੁੰਚੇ ਹਾਂ, ਜਿਹੜਾ ਗੰਡੋਇਆਂ ਦੀ ਖੇਤੀ ਕਰਦਾ ਹੈ ਤੇ ਗੰਡੋਇਆਂ ਦੀ ਖਾਦ ਪੈਦਾ ਕਰਦਾ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ, ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਸ਼ੁਰੂ ਕਰਦਿਆਂ ਕੀਤਿਆਂ ਨੂੰ ਤੇ ਕੀ ਉਹਨਾਂ ਨੂੰ ਫਾਇਦਾ ਹੈ ਤੇ ਕਿੱਲੇ ਦੇ ਵਿੱਚ ਕਿੰਨੀ ਜਿਹੜੀ ਇਹ ਖਾਦ ਪੈਂਦੀ ਹੈ ਤੇ ਕਿੱਥੋਂ ਦੀ ਇਹ ਬਰੀਡ ਹੈ, ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ Punjab news ਤੇ ਤੁਹਾਡਾ ਜੀ ਆਇਆਂ ਆਖਦੇ ਹਾਂ ਜੀ।
ਬਹੁਤ ਬਹੁਤ ਜੀ ਤੁਹਾਡਾ ਵੀ ਧੰਨਵਾਦ, ਤੁਸੀਂ ਵੀ ਜਿਹੜਾ ਕੀਮਤੀ ਸਮਾਂ ਕੱਢ ਕੇ ਆਏ ਜੇ। ਅਸੀਂ ਬੜਾ ਖੁਸ਼ ਹੁੰਦੇ ਜਿੱਦਾਂ ਪੱਤਰਕਾਰ ਸਾਡੇ ਕੋਲ ਆਉਂਦੇ ਵੀਰ, ਕਿਉਂਕਿ ਜੇ ਮੈਂ ਇਕੱਲਾ ਗੱਲ ਕਰਾਂ ਹਰ ਇੱਕ ਕੋਲ ਜਾ ਕੇ ਤੇ ਬੜਾ ਮੁਸ਼ਕਲ ਆ, ਟਾਈਮ ਕੱਢਣਾ ਬਹੁਤ ਮੁਸ਼ਕਲ ਆ। ਚਲੋ ਤੁਹਾਡੇ ਘਰ ਬੈਠਿਆਂ ਲੋਕ ਵੇਖਣਗੇ ਤੇ ਜਾਗਰੂਕਤਾ ਆਊਗੀ, ਨਾਲੇ ਕੋਈ ਜਾਣਕਾਰੀ ਮਿਲੂਗੀ। ਇਹ ਵੀਰ ਜੀ ਸਾਨੂੰ ਆਹ ਚੌਥਾ ਸਾਲ ਲੱਗ ਗਿਆ ਵਾ ਜੀ ਚਾਲੂ ਕੀਤਿਆਂ ਨੂੰ। ਇਹ ਅਸੀਂ YouTube ਤੋਂ ਵੇਖ ਕੇ ਹੀ ਚਾਲੂ ਕੀਤਾ ਸੀ। ਫੋਨ ਆਪਣੇ ਸਾਰਿਆਂ ਕੋਲੇ ਹੈਗੇ ਆ, ਬਹੁਤ ਮਹਿੰਗੇ, ਲੇਕਿਨ ਆਪਾਂ ਵਿੱਚੋਂ ਕਿਹੜੀ ਚੀਜ਼ ਵੇਖਣੀ, ਉਹ ਆਪਾਂ ਆਪਦੇ ਮਾਈਂਡ ਨਾਲ ਡਿਸੀਜਨ ਲੈਣਾ ਵਾ ਕਿ ਆਪਾਂ ਨੂੰ ਆਹ ਚੀਜ਼ ਚੰਗੀ ਆ। ਕਿਉਂਕਿ ਮੈਂ ਤੇ ਆਹਨਾ ਕਿ ਫੋਨ ਵੇਖੋ, ਪਰ ਵੇਖੋ ਚੰਗੀ ਚੀਜ਼ ਵਿੱਚੋਂ, ਕਿਉਂਕਿ ਤੁਹਾਡਾ ਟਾਈਮ ਖਰਾਬ ਤੇ ਅਗਲਿਆਂ ਦਾ ਜਦੋਂ ਫੋਨ ਚਾਲੂ ਕਰਦੇ ਆ ਆਪਾਂ, ਅਗਲਿਆਂ ਦੇ ਪੈਸੇ ਬਣਨੇ ਚਾਲੂ ਹੋ ਜਾਂਦੇ, ਵਿਊ ਮਿਲਣੇ ਸ਼ੁਰੂ ਹੋ ਜਾਂਦੇ ਆ। ਤੇ ਚੰਗੀ ਚੀਜ਼ ਵਿੱਚ ਵੇਖੋ, ਅਸੀਂ YouTube ਤੋਂ ਹੀ ਇਹ ਵੇਖ ਕੇ ਚਾਲੂ ਕੀਤਾ ਸੀ। ਤੇ ਪਹਿਲਾਂ ਤੇ ਸਾਡਾ ਵੀ ਮਨ ਜਿਹਾ ਡੋਲ ਗਿਆ ਸੀ, ਕਿਉਂਕਿ ਇੱਕ ਸਾਲ ਸਾਨੂੰ ਹੋ ਗਿਆ ਸੀ ਚਾਲੂ ਕੀਤਿਆਂ ਨੂੰ, ਤੇ ਕੁਝ ਸੇਲ ਦਾ ਕਿ ਅਜੇ ਵੀ ਜਿਹੜਾ ਨਾ ਕਿ ਮੈਂ ਲਾਇਆ ਹਿਸਾਬ ਕਿ 99% ਲੋਕਾਂ ਨੂੰ ਨਹੀਂ ਜੀ ਪਤਾ ਇਹਦੇ ਬਾਰੇ। ਕੋਈ ਵੀ ਆਣ ਕੇ ਸਾਨੂੰ ਪੁੱਛਦੇ, ਇਹਦਾ ਕਲਰ ਹੀ ਇੱਕ ਇਦਾਂ ਦਾ ਵਾ, ਲੋਕ ਕਹਿੰਦੇ ਵੀ ਇਹ ਚਾਹ ਪੱਤੀ ਬਣਾ ਰਹੇ ਜਾਂ ਕੀ ਕਰ ਰਹੇ ਜੇ? ਫੇਰ ਦੱਸੀਦਾ ਵੀ ਇਹ ਇਦਾਂ ਕਰਕੇ, ਆਂਹਦੇ ਹਾਂ ਸੁਣਿਆ ਸੀ, ਹੁਣ ਦੇਖ ਲਿਆ। ਤੇ ਇਹ ਜਿਹੜੀ ਚੀਜ਼ ਆ ਜੀ, ਇਹਦੇ ਵਿੱਚ 18 ਤੱਤ ਇਹਦੇ ਆਪਣੇ ਹੋ ਜਾਂਦੇ ਆ। ਕੋਈ ਵੀ ਆਪਾਂ ਧਰਤੀ 'ਚ ਬੂਟਾ ਉਗਾਉਂਦੇ ਆ, ਚਾਹੇ ਉਹ ਫਲ ਵਾਲਾ ਵਾ, ਚਾਹੇ ਉਹ ਫੁੱਲਾਂ ਵਾਲਾ ਵਾ, ਉਹਨੂੰ ਜਿਹੜਾ ਵਾ ਕਿ 22 ਤੋਂ 24 ਤੱਤ ਚਾਹੀਦੇ ਆ। 18 ਤੱਤ ਇਹਦੇ ਆਪਣੇ ਆ, ਚਾਰ ਤੱਤ ਜਿਹੜੇ ਆ ਕਿ ਉਹ ਬੂਟੇ ਨੇ ਧੁੱਪ ਚੋਂ, ਹਵਾ ਚੋਂ, ਚੰਦਰਮਾ ਦੀ ਰੋਸ਼ਨੀ ਦੇ ਵਿੱਚੋਂ, ਪਾਣੀ ਚੋਂ ਜਿਹੜੇ ਆ ਉਹ ਲੈਣੇ ਹੁੰਦੇ ਆ, ਕਿ ਜਿਹੜਾ ਬਾਕੀ ਉਹਨੂੰ ਫਲ ਲੱਗੂਗਾ, ਉਹ ਜਿਹੜਾ ਕਿ ਇਨਸਾਨ ਖਾਊਗਾ, ਇੱਕ ਉਹ ਜ਼ਹਿਰ ਰਹਿਤ ਹੋਊਗਾ ਤੇ ਉਹਦੇ ਨਾਲ ਜਿਹੜਾ ਵਾ ਕਿ ਇਹ ਆਪਣੇ ਸਰੀਰ ਦੀਆਂ ਬਿਮਾਰੀਆਂ ਦਾ ਵੀ ਬਹੁਤ ਚਾਂਸ ਘਟ ਜਾਂਦਾ ਵਾ।
ਇਹ ਤਰਸੇਮ ਸਿੰਘ ਜੀ, ਇਹ ਵੀ ਜ਼ਰੂਰ ਦੱਸਿਓ ਕਿ ਕਿੱਥੋਂ ਦੀ ਬਰੀਡ ਆ, ਕਿੱਥੋਂ ਦੀ ਵੈਰਾਈਟੀ ਆ, ਕਿਉਂਕਿ ਇਹ ਵੇਖਿਆ ਇਹਨਾਂ ਦੇ ਕਲਰ ਲਾਲ ਰੰਗ ਦੇ, ਇਹ ਵੀ ਜ਼ਰੂਰ ਦੱਸਿਓ ਸਾਨੂੰ।
ਹਾਂਜੀ, ਇਹ ਜੀ ਆਸਟ੍ਰੇਲੀਅਨ ਬਰੀਡ ਆ। ਇਹ ਕੁਦਰਤ ਫਾਰਮ ਆ ਮੋਹਾਲੀ ਚੰਡੀਗੜ੍ਹ, ਬਹੁਤ ਵੱਡਾ ਵਾ, ਉਹਨਾਂ ਤੋਂ ਅਸੀਂ ਇਹ ਲਿਆ ਵਾ। ਜਦੋਂ ਅਸੀਂ ਚਾਲੂ ਕੀਤਾ ਸੀ, ਉਦੋਂ ਸਾਡੇ ਇੱਥੇ ਲਾਗੇ ਕਿਸੇ ਨੇ ਕੰਮ ਚਾਲੂ ਨਹੀਂ ਕੀਤਾ, ਸਾਨੂੰ ਗੰਡੋਏ ਨਹੀਂ ਮਿਲ ਰਹੇ। ਫਿਰ ਅਸੀਂ ਬਾਗਬਾਨੀ ਵਾਲਿਆਂ ਨਾਲ ਕੰਟੈਕਟ ਕੀਤਾ, ਖੇਤੀਬਾੜੀ ਵਾਲਿਆਂ ਨਾਲ ਵੀ, ਮੁੜ ਕੇ ਗਾਂਹ ਦੀ ਗਾਂਹ ਦੱਸ ਪੈਂਦੀ, ਸਾਨੂੰ ਫਿਰ ਉੱਥੋਂ ਇਹ ਮਿਲੇ। ਹੁਣ ਜਿਹੜਾ ਵਾ ਕਿ ਬਾਗਬਾਨੀ ਤੋਂ ਵੀ ਡਾਕਟਰ ਬਿਕਰਮ ਜੀ ਤੇ ਇੰਸਪੈਕਟਰ ਰਾਜਵੀਰ ਜੀ ਵੀ ਬਹੁਤ ਸਾਡਾ ਸਾਥ ਦਿੰਦੇ ਆ, ਤੇ ਖੇਤੀਬਾੜੀ ਤੋਂ BTM Gurpreet ਜੀ ਤੇ ਡਾਕਟਰ ਭੁਪਿੰਦਰ ਜੀ ਬਲਾਕ ਅਫਸਰ ਆ, ਬਹੁਤ ਉਹ ਮਹਿਕਮੇ ਵੱਲੋਂ ਵੀ ਸਾਨੂੰ ਸਹਿਯੋਗ ਮਿਲਦਾ ਜੀ। ਬਾਕੀ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਆ, ਚਾਹੇ ਨਾਗ ਕਲਾਂ ਵਾਲਾ, ਚਾਹੇ ਇੱਥੇ ਬੂਹ ਆ, ਬਹੁਤ ਉਹ ਵੀ ਸਾਨੂੰ ਜਦੋਂ ਮੇਲੇ ਲੱਗਦੇ, ਕਿਸਾਨੀ ਮੇਲੇ, ਸਾਨੂੰ ਉੱਥੇ ਸੱਦਦੇ ਆ ਤੇ ਸਾਡਾ ਸਟਾਲ ਲੱਗਦਾ ਵਾ। ਕਿਉਂ? ਕਿਉਂਕਿ ਸਟਾਲ ਲੱਗਣਗੇ ਤੇ ਉੱਥੇ ਮੇਲਿਆਂ 'ਚ ਕਿਸਾਨ ਆਉਣਗੇ ਤੇ ਕਿਸਾਨਾਂ ਨੂੰ ਇਹਦੇ ਬਾਰੇ ਪਤਾ ਲੱਗੂਗਾ ਜੀ।
ਤੇ ਰੋਕ ਲਈ ਇੱਕ ਮਿੰਟ। ਤਾਂ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਕਿੰਨਾ ਚਿਰ 'ਚ ਤਿਆਰ ਹੋ ਜਾਂਦੇ ਆ ਤੇ ਕਿਵੇਂ ਤਿਆਰ ਹੁੰਦੇ ਆ?
ਇਹ ਜੀ 3.5 ਮਹੀਨਿਆਂ ਤੋਂ ਲੈ ਕੇ 4 ਮਹੀਨਿਆਂ ਤੱਕ ਜਿਹੜਾ ਵਾ ਕਿ ਇਹ ਸਮਾਂ ਲੱਗ ਜਾਂਦਾ ਵਾ। ਇਹਨੂੰ ਜਿਹੜਾ ਬਣਾਉਣ ਦੀ ਵਿਧੀ ਆ ਕਿ ਥੱਲਿਓਂ ਆਪਾਂ ਪਹਿਲਾਂ ਜਗ੍ਹਾ ਨੂੰ, ਮਿੱਟੀ ਨੂੰ ਪੱਧਰਾ ਕਰ ਲੈਣਾ ਵਾ।
ਵੀ ਇੱਕ ਇਹ ਜਗ੍ਹਾ ਵੇਖਣੀ ਕਿ ਜਿੱਥੇ ਤੁਹਾਡੇ ਬਾਰਿਸ਼ ਦਾ ਪਾਣੀ ਜ਼ਿਆਦਾ ਨਾ ਰੁਕਦਾ ਹੋਵੇ, ਕਿਉਂਕਿ ਪਾਣੀ ਇਹ 'ਚ ਖੜ੍ਹਨਾ ਨਹੀਂ ਚਾਹੀਦਾ। ਪਾਣੀ ਤਾਂ ਉੱਦਾਂ ਆਪਾਂ ਆਪ ਵੀ ਇੱਥੇ ਪਾਉਣਾ ਹੀ ਹੁੰਦਾ ਵਾ 5-7 ਦਿਨੀ ਕਿ ਇਹ 'ਚ ਨਮੀ ਜਿਹੜੀ ਬਰਕਰਾਰ ਰਵੇ, ਗੋਹਾ ਸੁੱਕੇ ਨਾ। ਫੇਰ ਜਿਹੜਾ ਕਿ ਇਹਨਾਂ ਨੂੰ ਵਿੱਚ ਤੁਰਨਾ ਫਿਰਨਾ ਵੀ ਜਰਾ ਕਿ ਆਸਾਨ ਹੋ ਜਾਊਗਾ। ਫੇਰ ਤਰਪਾਲ ਕਾਲੀ ਲੈਣੀ ਆ ਜੀ, ਉਹਨੂੰ ਆਪਾਂ ਵਿਛਾ ਲੈਣਾ ਵਾ, ਉਹਦੇ ਉੱਤੇ ਗੋਹਾ ਸਾਫ ਸੁਥਰਾ, ਕੋਈ ਵਿੱਚ ਲਿਫਾਫੇ ਜਾਂ ਰੋੜੇ ਕੱਖ ਕਾਨ ਨਹੀਂ ਹੋਣੇ ਚਾਹੀਦੇ, ਕਿਉਂਕਿ ਇਹਨਾਂ ਦੀ ਖੁਰਾਕ ਹੀ ਗੋਹਾ ਵਾ। ਇੱਕ ਕੈਚੂਆ ਜਿਹੜਾ ਵਾ ਆਪਣੇ ਤੋਂ 20 ਗੁਣਾ ਜ਼ਿਆਦਾ ਇਹ ਖਾਂਦਾ ਵਾ। ਤੇ ਇਹਨੇ ਜਿੱਦਾਂ ਮਸ਼ੀਨ ਚੱਲਦੀ ਆ, ਇਹਨੇ ਹੇਠਾਂ ਉੱਪਰ ਹੇਠਾਂ ਉੱਪਰ, ਬਸ ਇਹਨੇ ਇਹੀ ਕੰਮ ਇਹਦਾ ਕਰੀ ਜਾਣਾ ਵਾ, ਖਾਈ ਜਾਣਾ ਇਹਨੂੰ। ਫਿਰ ਇਹ 'ਤੇ ਪਾਣੀ ਪਾਈ ਜਾਣਾ, ਢੱਕਣਾ ਉੱਪਰੋਂ ਆਪਾਂ ਇਹਨੂੰ ਕੇਲਿਆਂ ਦੇ ਪੱਤੇ ਨਾਲ ਚਾਹੇ ਪਰਾਲੀ ਨਾਲ ਆ, ਦੋ ਹੀ ਚੀਜ਼ਾਂ ਆਪਾਂ ਯੂਜ਼ ਕਰਨੀਆਂ ਵਾ, ਹੋਰ ਕੱਪੜਾ ਵਗੈਰਾ ਉੱਤੇ ਨਹੀਂ ਪਾਉਣਾ, ਕਿਉਂਕਿ ਉਹ 'ਚੋਂ ਮੁੜ ਕੇ ਬੋਰੀ 'ਚ ਪਾਉਂਦੇ ਹਵਾ ਨਹੀਂ ਲੱਗਦੀ, ਇਹਨਾਂ ਨੂੰ ਆਕਸੀਜਨ ਵੀ ਚਾਹੀਦੀ ਆ ਹਵਾ 'ਚੋਂ ਜੋ ਲੈਣੀ ਹੁੰਦੀ ਆ। ਤੇ
ਇਹ ਜ਼ਰੂਰ ਇੱਕ ਸਵਾਲ ਮੈਂ ਪੁੱਛਣਾ ਚਾਹਾਂਗਾ, ਕਿੱਲੇ ਦੇ ਵਿੱਚ ਇਹ ਕਿੰਨੀ ਪੈਂਦੀ ਆ, ਕਿੰਨੀ ਮਾਤਰਾ ਦੇ ਵਿੱਚ ਇਹ ਪੈਂਦੀ ਆ ਤੇ ਫੇਰ ਇਹ ਫਾਇਦਾ ਵਾ?
ਵੇਖੋ ਜੀ, ਆਪਾਂ ਜਿਹੜੀਆਂ ਜ਼ਮੀਨਾਂ ਵਾ ਆਪਦੀਆਂ ਆਪਾਂ ਭਾੜੇ ਤੇ ਕਰ ਲਈਆਂ ਵਾ। ਵੇਖੋ ਵੇਖੀ ਆਪਾਂ ਜਿਹੜਾ ਵਾ ਕਿ ਜਿੱਦਾਂ ਮਾਨ ਸਾਹਿਬ ਆਂਹਦੇ ਆ ਕਿ ਤੂੰ ਕਿਹੜੀ ਸਪਰੇਅ ਕੀਤੀ ਲਾਲ ਢੱਕਣ ਵਾਲੀ, ਆਪਾਂ ਵੇਖੋ ਵੇਖੀ ਜ਼ਿਆਦਾ ਕਰੀ ਜਾਂਦੇ ਆ। ਹੁਣ ਵੀ ਅਸੀਂ ਆ ਦੋਵਾਂ ਤਿੰਨਾਂ ਪਿੰਡਾਂ ਦੀ ਮਿੱਟੀ ਚੈੱਕ ਕੀਤੀ ਸੀ, ਮਹਿਕਮੇ ਨੇ ਆਣ ਕੇ ਕੈਂਪ ਲਾਇਆ, ਫਿਰ ਦੱਸਿਆ ਕਿਸਾਨਾਂ ਨੂੰ ਕਿ ਭਈ ਯੂਰੀਆ ਤੁਹਾਡੇ ਬਹੁਤ ਆਈ, ਤੁਸੀਂ ਨਾ ਪਾਓ। 5 ਕਿੱਲੋ ਮਗਰ ਸਰਕਾਰ ਨੇ ਵੀ ਬੋਰੀ ਪਿੱਛੇ ਘਟਾਈ ਆ, ਪਰ ਨਹੀਂ, ਫੇਰ ਵੀ ਇਹਨਾਂ ਚਾਰ ਚਾਰ ਬੋਰੀਆਂ ਜਿਹੜੀਆਂ ਵਾ ਕਿ ਪਾਈਆਂ ਵਾ, ਕਿ ਉਹਦਾ ਜਿਹੜਾ ਆਪਣੀ ਸਿਹਤ 'ਤੇ ਵੀ ਬਹੁਤ ਜ਼ਿਆਦਾ ਮਾੜਾ ਅਸਰ ਹੋ ਰਿਹਾ ਵਾ। ਦੂਜਾ ਚੱਕਰ ਇਹ ਆ ਕਿ ਜ਼ਮੀਨ ਨੂੰ ਆਪਾਂ ਭਾੜੇ ਤੇ ਕਰ ਰੱਖਿਆ ਵਾ ਪਾ ਕੇ ਰੇਹਾਂ ਸਪਰੇਆਂ। ਹੁਣ ਜਿਹੜਾ ਵਾ ਕਿ ਇਹ ਜਿਹੜੀ ਕਿ ਮਰਲੇ ਦੀ ਆਪਾਂ 2.5 ਤੋਂ 3 ਕਿੱਲੋ ਪਾਉਣੀ ਆ, ਤੇ ਕਿੱਲੇ ਦਾ ਤੁਸੀਂ 160 ਮਰਲੇ ਤੇ ਲਾ ਲਓ ਹਿਸਾਬ ਕਿ 4.5 ਕੁਇੰਟਲ ਪਾਉਣੀ। ਤੇ ਜਿਹੜੀ ਦੂਸਰੀ ਚੀਜ਼ ਆਪਾਂ ਪਹਿਲਾਂ ਪਾਉਂਦੇ ਆ, ਉਹ 50% ਘਟਾ ਦੇਣੀ ਆ, ਤੇ ਦੂਸਰੇ 6 ਮਹੀਨਿਆਂ ਬਾਅਦ ਉਹ 25% ਹੋਰ ਘਟਾ ਦੇਣੀ ਆ।
ਜੇ ਆਪਾਂ ਗੱਲ ਕਰ ਲਈਏ, ਇਹਦੇ ਸਰਕਾਰਾਂ ਵੀ ਕਹਿੰਦੀਆਂ ਨੇ ਕਿ ਵਿਰਾਇਤੀ ਫਸਲਾਂ ਛੱਡ ਕੇ ਹੋਰ ਕਿੱਤੇ ਅਪਣਾਓ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕਿੱਤਾ ਅਪਣਾਉਣ ਦੇ ਨਾਲ ਝੋਨੇ ਫਸਲ ਨਾਲੋਂ ਕੋਈ ਫਾਇਦਾ ਹੈ ਇਹਦੇ ਵਿੱਚ?
ਵੇਖੋ ਜੀ, ਜਿਵੇਂ ਕਹਿ ਦਿੰਦੇ ਆ ਨਾ ਕਿ ਪੰਜਾਬ ਦੇ ਵਿੱਚ ਕੰਮ ਹੈ ਨਹੀਂ, ਮੈਂ ਆਹਨਾ ਜੀ ਤੁਹਾਡਾ ਦਿਮਾਗ ਹੈ ਨਹੀਂ। ਪੰਜਾਬ 'ਚ ਜਿੰਨਾ ਕੰਮ ਆ ਜੀ, ਸਾਡੇ ਪ੍ਰਵਾਸੀ ਆਣ ਕੇ ਵੇਖੋ ਕਿੰਨੀ ਕਮਾਈ ਕਰ ਰਹੇ ਆ। ਸਿਰਫ ਸਾਡੇ ਕੀ ਆ ਕਿ ਸਾਨੂੰ ਆਹ ਨੱਕ ਜਿਹੜਾ ਨਾ ਸ਼ਰਮ ਮਾਰਦੀ ਆ ਕਿ ਲੋਕ ਕੀ ਕਹਿਣਗੇ। ਮੈਂ ਪਹਿਲਾਂ ਡਰਾਈਵਰ ਸੀ, ਡਰਾਈਵਰੀ ਤੋਂ ਪਹਿਲਾਂ ਮੈਂ ਕਾਮੇਡੀਅਨ ਵੀ ਰਿਹਾ ਵਾਂ, ਪਰ ਕਿਸਮਤ ਜਿੱਥੇ ਰੱਖੇ ਉੱਥੇ। ਪਰ ਮੈਂ ਨਾ ਆਹ ਜਿਹੜਾ ਕੰਮ ਨਾਲੇ ਪੁੰਨ ਤੇ ਨਾਲੇ ਫਲੀਆਂ, ਨਾਲੇ ਲੋਕਾਂ ਨੂੰ ਜ਼ਹਿਰ ਤੋਂ ਬਚਾ ਰਹੇ ਆ, ਨਾਲੇ ਪ੍ਰੇਰਨਾ ਦੇ ਰਹੇ ਆ। ਹੁਣ ਸਰਕਾਰ ਨੇ ਬੜਾ ਵਧੀਆ ਕੰਮ ਕੀਤਾ, ਸਾਡੇ ਕੋਲ ਸਕੂਲਾਂ ਦੇ ਬੱਚੇ, ਕਾਲਜਾਂ ਦੇ ਬੱਚੇ ਵੀ ਆਉਂਦੇ ਆ ਇੱਥੇ, ਨਾਲੇ ਦੇਖਦੇ ਆ ਤੇ ਨਾਲੇ ਸਿੱਖਦੇ ਆ, ਤੇ ਕਾਫੀ ਉਹਨਾਂ 'ਚ ਵੀ ਉਤਸ਼ਾਹ ਵੇਖਣ ਨੂੰ ਮਿਲਿਆ ਵਾ, ਕਿਉਂਕਿ ਜਿਹੜੇ ਬੱਚੇ ਨੂੰ ਪਲੱਸ 1 ਤੋਂ ਹੀ ਰੁਜ਼ਗਾਰ ਮਿਲ ਜੇ, ਨਾਲ ਉਹਨੂੰ ਪੈਸੇ ਕਮਾਉਣ ਦੀ ਲਗਨ ਲੱਗ ਜੇ, ਉਹ ਨਾਲੇ ਮਾਂ ਪਿਓ ਦਾ ਵੀ ਸੁਖਾਲਾ ਕੰਮ ਰਹੂਗਾ ਤੇ ਨਾਲੇ ਮਾਂ ਪਿਓ ਦੀ ਵੀ ਜਾਨ ਸੌਖੀ। ਦੂਜਾ ਜਿਹੜਾ ਜਿੱਦਾਂ ਤੁਸੀਂ ਆਖਿਆ ਵਾ ਕਿ ਸਰਕਾਰ ਤੇ ਵਾਕਈ ਬਹੁਤ ਜ਼ੋਰ ਲਾਉਂਦੀ ਆ ਕਿ ਤੁਸੀਂ ਜਿਹੜਾ ਕਿ ਸਹਾਇਕ ਧੰਦੇ ਕਰੋ। ਸਹਾਇਕ ਧੰਦਿਆਂ ਬਾਰੇ ਆਪਾਂ ਨੂੰ ਜ਼ਿਆਦਾਤਰ ਕਿਸਾਨੀ ਮੇਲਿਆਂ 'ਚ ਪਤਾ ਲੱਗਣਾ। ਵੇਖੋ ਜੀ, ਇੱਕ ਸਾਡੀ ਗਲਤੀ ਇਹ ਆ ਕਿ ਜਦੋਂ ਕਿਸਾਨੀ ਮੇਲੇ ਲੱਗਦੇ, ਸਰਕਾਰ ਵੀ ਬਹੁਤ ਰੌਲਾ ਪਾਉਂਦੀ ਆ, ਕਿਸਾਨ ਯੂਨੀਅਨ ਵਾਲੇ ਵੀ ਬਹੁਤ ਰੌਲਾ ਪਾਉਂਦੇ ਆ, ਪਰ ਅਸੀਂ ਜਾਂਦੇ ਨਹੀਂ ਆ। ਸਾਨੂੰ ਜਿਹੜਾ ਸਾਡਾ ਕਿੱਤਾ ਵਾ, ਉਹ ਕਿੱਤੇ 'ਚ ਸਾਨੂੰ ਵੇਖਣਾ ਚਾਹੀਦਾ ਵਾ ਵੀ ਫਾਇਦਾ ਵਾ ਤੇ ਅਸੀਂ ਉਹਦੇ ਬਾਰੇ ਜਾਣਕਾਰੀ ਵੱਧ ਤੋਂ ਵੱਧ ਲਈਏ।
ਮੈਂ ਤਰਸੇਮ ਸਿੰਘ ਜੀ ਇੱਕ ਸਵਾਲ ਕਰ, ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਜਿਹੜੇ ਆ ਸਪਰੇਅ ਖਾਦਾਂ ਘੱਟ ਪਾਉਂਦੇ ਸਨ ਤੇ ਰੂੜੀ ਜ਼ਿਆਦਾ ਪਾਉਂਦੇ ਸਨ, ਜਿਸ ਕਾਰਨ ਬਿਮਾਰੀਆਂ ਤੋਂ ਵੀ ਰਹਿਤ ਸਨ।
ਜੀ।
ਜੇਕਰ ਹੁਣ ਖਾਦ ਸਪਰੇਅ ਵੱਧ ਗਈ ਆ ਤੇ ਬਿਮਾਰੀਆਂ ਵੀ ਜ਼ਿਆਦਾ ਵੱਧ ਗਈਆਂ।
ਹਾਂਜੀ ਹਾਂਜੀ, ਇਹੀ ਚੀਜ਼ ਆ ਜੀ, ਕਿਉਂਕਿ ਅੱਜ ਤੋਂ 20 ਸਾਲ ਪਹਿਲਾਂ ਕਦੇ ਤੁਸੀਂ ਵੇਖਿਆ ਸੀ ਕਿਸੇ ਨੂੰ ਅਟੈਕ ਜਾਂ ਸ਼ੂਗਰ ਜਾਂ ਬੀਪੀ? ਇੱਕ ਅਸੀਂ ਨਾ ਨਕਾਰੇ ਹੋਏ ਪਏ ਆ, ਕੰਮ ਹੱਥੀਂ ਜਿਹੜਾ ਕਰਨਾ ਉਹ ਛੱਡ ਘੱਤਿਆ। ਮੇਰੇ ਕੋਲ ਹੁਣ ਪੰਜ ਛੇ ਡੰਗਰ ਆ ਜੀ ਤੇ ਮੈਂ ਇੰਜਨ ਵੀ ਹੈਗਾ, ਹੱਥ ਨਾਲ ਪੱਠੇ ਕੁਤਰਦਾ, ਕਾਪਾ ਵੀ ਹੈਗਾ ਤੇ ਵੱਢਦਾ ਵੀ ਬਹਿ ਕੇ ਹੱਥ ਨਾਲ ਆ ਮੈਂ। ਕਿਉਂ? ਕਿਉਂਕਿ ਫਿਰ ਗੋਡੇ ਗਿੱਟੇ ਤੁਰੇ ਰਹਿਣਗੇ ਤੇ ਜੇ ਆਪਾਂ ਅਸਲੋਂ ਹਥਿਆਰ ਸੁੱਟਦੇ ਮਾਡਰਨ ਬਣ ਗਏ ਤੇ ਆਪਣਾ ਬਹੁਤ ਸਰੀਰ ਦਾ ਨੁਕਸਾਨ ਆ, ਨਾਲੇ ਰੋਟੀਆਂ ਦੋ ਵੱਧ ਖਾ ਲਈਦੀਆਂ ਇੰਨੇ ਨਾਲ। ਤੇ ਆਹ ਚੀਜ਼ ਆ, ਪਹਿਲਾਂ ਵੀ ਲੋਕ ਹੱਥੀਂ ਮਿਹਨਤ ਬਹੁਤ ਕਰਦੇ ਸੀ ਤੇ ਫਿਜ਼ੀਕਲ ਤੌਰ ਤੇ ਫਿੱਟ ਰਹਿੰਦੇ ਸੀ, ਠੰਡੀਆਂ ਚਾਟੇ ਦੀਆਂ ਲੱਸੀਆਂ ਪੀਂਦੇ ਸੀ। ਹੁਣ ਜਿਹੜਾ ਵਾ ਕਿ ਇਸ ਚੀਜ਼ ਦਾ ਬਹੁਤ ਫਰਕ ਪੈ ਗਿਆ ਵਾ ਤੇ ਹੱਥੀਂ ਮਿਹਨਤ ਜਿਹੜੀ ਕਰਨ ਨੂੰ ਅਸੀਂ ਬਹੁਤ ਪਿਛਾਂਹ ਚਲੇ ਗਏ ਹਾਂ ਤੇ ਇਸ ਕਰਕੇ ਜਿਹੜਾ ਕਿ ਸਾਡੇ ਸਰੀਰ ਦਾ ਵੀ ਨੁਕਸਾਨ ਹੋ ਰਿਹਾ ਤੇ ਪੈਸੇ ਦਾ ਵੀ ਨੁਕਸਾਨ ਹੋ ਰਿਹਾ।
ਤੁਹਾਡਾ ਕੀ ਖਿਆਲ ਹੈ ਕਿ ਜੇਕਰ ਕਿਸਾਨ ਜਾਗਰਤ ਹੋ ਜਾਣ ਝੋਨੇ ਸਪਰੇਅ ਖਾਦ ਤੋਂ ਰਹਿਤ ਹੋ ਜਾਣ ਤੇ ਜੇ ਇਹ ਖਾਦ ਦੀ ਵਰਤੋਂ ਕਰਨ ਤਾਂ ਸਾਡਾ ਪੰਜਾਬ ਫੇਰ ਬਿਮਾਰੀਆਂ ਤੋਂ ਬਚ ਸਕਦਾ ਹੈ?
ਜੀ, ਬਿਲਕੁਲ ਜੀ ਬਿਲਕੁਲ। ਇਹਦੇ ਵਿੱਚ ਜਿਹੜਾ ਕਿ ਸਰਕਾਰ ਸਬਸਿਡੀ ਵੀ ਦਿੰਦੀ ਆ ਜੀ। ਸਰਕਾਰ ਤੇ ਇੱਦਾਂ ਵੇਖੋ ਜੀ, ਮਹਿਕਮੇ ਵਾਲੇ ਬਾਹਾਂ ਖਿਲਾਰ ਕੇ ਤੁਹਾਡਾ ਇੰਤਜ਼ਾਰ ਕਰ ਰਹੇ ਵੀ ਤੁਸੀਂ ਆਓ। ਜਦੋਂ ਆਪਾਂ ਘਰੋਂ ਹੀ ਨਹੀਂ ਜਾਵਾਂਗੇ ਤੇ ਆਪਾਂ ਨੂੰ ਘਰ ਆਣ ਕੇ ਤੇ ਬਾਈ ਕਿਸੇ ਨੇ ਦੱਸਣਾ ਨਹੀਂ ਆ। ਜੇ ਕੋਈ ਫੋਨ 'ਚੋਂ ਚੰਗੀ ਚੀਜ਼ ਆਉਂਦੀ ਆ ਤੇ ਆਪਾਂ ਕੋਈ ਨੱਚਣ ਭੁੜਕਣ 'ਚ ਆ, ਕੋਈ ਕਮੇਡੀ ਵੇਖਣੀ ਆ, ਚੰਗੀ ਚੀਜ਼ ਆਪਾਂ ਬਹੁਤ ਘੱਟ ਵਿੱਚੋਂ ਵੇਖਦੇ ਆ। ਜਿਹੜੀ ਆਪਣੇ ਸਰੀਰ ਨਾਲ, ਆਪਣੀ ਸਿਹਤ ਨਾਲ ਜਿਹੜੀ ਸੰਬੰਧਿਤ ਚੀਜ਼ ਆ, ਉਹ ਆਪਾਂ ਨੂੰ ਕਰਨੀ ਚਾਹੀਦੀ ਆ ਤੇ ਉਹ ਆਪਾਂ ਨੂੰ ਵੇਖਣੀ ਵੀ ਚਾਹੀਦੀ ਆ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਤੁਹਾਡਾ ਵੀ ਬਹੁਤ ਧੰਨਵਾਦ ਜੀ। ਬਾਕੀ ਮੈਂ ਬੇਨਤੀ ਕਰੂੰਗਾ ਜਿੰਨੇ ਵੀ ਤੁਹਾਡੇ ਦਰਸ਼ਕ ਇਹਨੂੰ ਵੇਖਣ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਕਿਉਂਕਿ ਕੰਮ ਬਹੁਤ ਵਧੀਆ। ਸਾਡੇ ਕੋਲ ਇੱਥੇ ਟ੍ਰੇਨਿੰਗ ਲੈਣ ਆਉਂਦੇ, ਜਿੱਦਾਂ ਹੁਣ ਇੱਕ ਸਾਡੇ ਕੋਲ ਵੀਰ ਇੱਕ ਇਹ ਆ, ਇੱਕ ਹੋਰ ਆ ਰਿਹਾ ਵਾ, ਟ੍ਰੇਨਿੰਗ ਲੈਂਦੇ ਆ ਤੇ ਇਹਨਾਂ ਨੇ ਕੰਮ ਚਾਲੂ ਕਰਨਾ ਵਾ, ਕਿਉਂਕਿ ਜਿਹੜੀ ਨੌਕਰੀ ਆ ਉਹ ਭੁੱਖਾ ਬੰਦੇ ਨੂੰ ਮਰਨ ਨਹੀਂ ਦਿੰਦੀ, ਤਰੱਕੀ ਕਰਨ ਨਹੀਂ ਦਿੰਦੀ। ਤੇ ਜੇ ਤਰੱਕੀ ਉਹ ਕਰੂ ਬੰਦਾ ਚਾਹੇ ਰਿਸ਼ਵਤ ਜ਼ਿਆਦਾ ਲਊਗਾ, ਪਰ ਉਹਦਾ ਫਾਇਦਾ ਕੋਈ ਨਹੀਂ। ਹੱਥੀਂ ਮਿਹਨਤ ਕਰਕੇ ਜਿਹੜਾ ਬੰਦਾ ਅੱਗੇ ਵੱਧਦਾ ਵਾ, ਉਹਦੀਆਂ 9 ਨਿੱਧੀਆਂ ਤੇ 12 ਸਿੱਧੀਆਂ ਵਾਲਾ ਕੰਮ ਹੁੰਦਾ। ਬਾਕੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤਾਂ ਸਾਡੇ ਨਾਲ ਉਹ ਵੀਰ ਵੀ ਮੌਜੂਦ ਹੈ ਜਿਹੜਾ ਟ੍ਰੇਨਿੰਗ ਲੈਣ ਆਇਆ ਹੈ। ਵੀਰ ਜੀ, ਕੀ ਤੁਹਾਨੂੰ ਖਾਸ ਇਸ ਧੰਦੇ ਵਿੱਚ ਲੱਗਾ?
ਸਭ ਤੋਂ ਵਧੀਆ ਇਹ ਹੈ ਜੀ, ਇੱਕ ਆਪਾਂ ਕੁਦਰਤੀ ਸਰੋਤ ਨਾਲ ਜੁੜ ਰਹੇ ਹਾਂ, ਜਿਹਨਾਂ ਹਰ ਇੱਕ ਦੀ ਸਿਹਤ ਲਈ ਬਰਕਰਾਰ ਰਹੂਗੀ, ਕੋਈ ਸਰੀਰ ਦਾ ਹਾਨੀਕਾਰਕ ਹੋਵੇ ਤਾਂ ਆਪਣਾ ਰੁਜ਼ਗਾਰ ਵੀ ਇਹਦੇ ਨਾਲ ਚੱਲਦਾ ਰਹੂਗਾ ਥੋੜ੍ਹਾ ਥੋੜ੍ਹਾ। ਸਭ ਤੋਂ ਵਧੀਆ ਇਹੀ ਹੈ ਜੀ।
ਧੰਨਵਾਦ ਜੀ। ਤਾਂ ਮੈਂ ਵੀਰਾਂ ਨੂੰ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਅੰਗੂਠੇ ਦੇ ਨਾਲ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਹਰ ਇੱਕ ਕਿਸਾਨ ਤੱਕ ਪਹੁੰਚੇ ਤਾਂ ਸਪਰੇਅ ਦਵਾਈਆਂ ਛੱਡ ਕੇ ਇਸ ਗੰਡੋਇਆਂ ਵਾਲੀ ਖਾਦ ਨੂੰ ਅਪਣਾਉਣ ਤੇ ਆਪਾਂ ਹਰ ਬਿਮਾਰੀ ਤੋਂ ਰਹਿਤ ਹੋ ਸਕਦੇ ਹਾਂ ਤੇ ਸਾਡੀ ਆਉਣ ਵਾਲੀ ਪੀੜ੍ਹੀ ਵੀ ਜਿਹੜੀ ਆ ਤੰਦਰੁਸਤ ਰਹਿ ਸਕਦੀ ਆ। ਤੁਸੀਂ ਦੇਖਦੇ ਰਹੋ Punjab news, ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।